ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੁੱਲੋਵਾਲ ਤੋਂ ਸਰਾਂ ਰੋਡ ਇੱਕ ਬਹੁਤ ਦਰਦਨਾਕ ਹਾਦਸਾ ਵਾਪਰਿਆ। ਟਰੈਕਟਰ ਜਿਹੜਾ ਆਪਣਾ ਲੋਡ ਕਰਕੇ ਗੰਨਿਆਂ ਦੀ ਟਰਾਲੀ ਦੇ ਨਾਲ ਤੇ ਵੀਰ ਪ੍ਰਦੀਪ ਸਿੰਘ ਜੀ, ਜਿਨ੍ਹਾਂ ਦਾ ਦੀਪ ਪੈਲਸ ਬੁੱਲੋਵਾਲਾ ਤੇ ਉਹਨਾਂ ਦੇ ਫਾਦਰ ਸਾਹਿਬ ਹੰਸਰਾਜ ਹਸਪੀਟਲ ਵੀ ਚਲਾਉਂਦੇ, ਜਿਹੜੇ ਕਾਫੀ ਜ਼ਿਆਦਾ ਮਸ਼ਹੂਰ ਨੇ। ਤੇ ਬੜੀ ਦੁਖਦਾਈ ਖਬਰ ਸਾਹਮਣੇ ਆਈ ਹੈ ਕਿ ਜਿਹੜਾ ਵੀਰ ਸਾਡਾ ਟਰੈਕਟਰ ਚਲਾ ਰਿਹਾ ਸੀ, ਟਰਾਲੀ ਟਰੈਕਟਰ ਤੇ ਸੀਗੇ, ਉਹਨਾਂ ਦੀ ਮੌਤ ਹੋ ਗਈ ਹੈ। ਤੇ ਉਧਰ ਇਨੋਵਾ ਗੱਡੀ ਜਿਨ੍ਹਾਂ ਦੇ ਨਾਲ ਇਹਨਾਂ ਦਾ ਐਕਸੀਡੈਂਟ ਹੋਇਆ, ਉਹ ਵੀ ਹਜੇ ਤੱਕ ਜੇਰੇ ਇਲਾਜ ਹਸਪੀਟਲ ਵਿੱਚ ਪਹੁੰਚੇ ਨੇ। ਬਟ ਇਹ ਜਿਹੜਾ ਬਹੁਤ ਵੱਡਾ ਇੱਕ ਜਿਹੜਾ ਘਾਟਾ ਇਹ ਸਾਡੇ ਪੂਰੇ ਏਰੀਏ ਨੂੰ ਵੀ ਹੈ। ਜਿਹੜੇ ਸਾਡੇ ਉਧਰੋਂ ਕੋਈ ਪਰਿਵਾਰ ਇਨੋਵਾ ਗੱਡੀ ਵਿੱਚ ਆਇਆ ਸੀਗਾ, ਉਹਨਾਂ ਦੇ ਪਰਿਵਾਰ ਦੇ ਵਿੱਚ ਵੀ ਬੜੀ ਇਹ ਜਿਹੜਾ ਸਮਾਂ ਬਹੁਤ ਮਾੜਾ ਆ। ਪਰ ਸਮੇਂ ਦੇ ਮੁਤਾਬਿਕ ਜਿੱਦਾਂ ਰੋਡ ਦੇ ਉੱਪਰ ਬਹੁਤ ਜ਼ਿਆਦਾ ਟ੍ਰੈਫਿਕ ਵੱਧ ਰਹੀ ਆ, ਔਰ ਟ੍ਰੈਫਿਕ ਵਧਣ ਦੇ ਨਾਲ ਨਾਲ ਜਿਹੜੇ ਹਾਦਸੇ ਹਾਦਸੇ ਆ ਵਾਪਰਦੇ ਆ। ਪਰ ਮੈਂ ਸਾਰੇ ਦੇਖਣ ਸੁਣਨ ਵਾਲਿਆਂ ਨੂੰ ਤੁਹਾਡੇ ਚੈਨਲ ਰਾਹੀਂ ਇਹ ਜ਼ਰੂਰ ਦੱਸਣਾ ਚਾਹੁੰਦਾ ਕਿ ਦੋ ਮਿੰਟ ਚਾਰ ਮਿੰਟ ਆਪਾਂ ਲੇਟ ਹੋ ਜਾਈਏ, ਪਰ ਕਦੀ ਵੀ ਕਾਹਲੀ ਨਾ ਕਰੀਏ, ਕਿਉਂਕਿ ਰੋਡ ਬਹੁਤ ਛੋਟੇ ਨੇ, ਵੱਡੇ ਰੋਡ ਨਹੀਂ ਆ। ਛੋਟੇ ਰੋਡ ਹੋਣ ਦੇ ਕਰਕੇ।
ਮੇਰਾ ਵੀ ਭਾਜੀ ਗੱਡੀ ਪਲਟੀ, ਮੇਰੀ ਵੀ ਮੰਗ- ਪਿਛਲੇ ਮੰਗਲਵਾਰ ਮੇਰੀ ਗੱਡੀ ਪਲਟੀ।
ਹਾਂ, ਵੀਰ ਜੀ ਨੇ ਪਹਿਲਾਂ ਦੱਸਿਆ ਕਿ ਪਿਛਲੇ ਮੰਗਲਵਾਰ ਇਹਨਾਂ ਦੀ ਵੀ ਜਿਹੜੀ ਗੱਡੀ ਪਲਟੀ ਆ। ਰੋਡ ਬਿਲਕੁਲ ਬਹੁਤ ਜ਼ਿਆਦਾ ਛੋਟੇ ਨੇ,
ਪਤਾ ਹੀ ਨਹੀਂ ਲੱਗਾ ਉਹਨਾਂ ਦੀ ਗੱਡੀ ਪਲਟੀ ਪਹਿਲਾਂ ਮੇਰੀ ਵੀ।
ਟ੍ਰੈਫਿਕ ਜ਼ਿਆਦਾ ਵੱਧ ਗਈ ਆ।
ਹਾਂਜੀ,
ਮੈਂ ਸਾਰੇ ਯਾਤਰੀ ਸਾਹਿਬਾਨਾਂ ਨੂੰ, ਸਾਰੇ ਭਰਾਵਾਂ ਨੂੰ, ਜਿੰਨੇ ਵੀ ਲੋਕ ਆਪਣੇ ਪਰਿਵਾਰਾਂ ਦੇ ਨਾਲ ਜਾਂਦੇ ਨੇ, ਉਹਨਾਂ ਨੂੰ ਇੱਕੋ ਹੀ ਬੇਨਤੀ ਕਰਨੀ ਚਾਹੁੰਦਾ ਕਿ ਦੋ ਚਾਰ ਮਿੰਟ ਦੀ ਦੇਰੀ ਜਿਹੜੀ ਆ ਉਹ ਬਹੁਤ ਚੰਗੀ ਆ।
ਬਿਲਕੁਲ ਜੀ, ਬਿਲਕੁਲ।
ਬਿਲਕੁਲ ਹੌਲੀ ਚਲਾਓ, ਕਿਉਂਕਿ ਜਾਨ ਤੋਂ ਵੱਧ ਕੇ ਕੋਈ ਨਹੀਂ ਆ।
ਕੁਛ ਨਹੀਂ ਜੀ, ਆਪਣੀ ਫੈਮਿਲੀ ਤੋਂ ਵੱਧ ਕੇ ਤੁਹਾਡੇ ਬੱਚਿਆਂ ਨੂੰ ਤੁਹਾਡੀ ਵੇਟ ਆ, ਉਡੀਕ ਆ ਜੀ।
ਕਿਸੇ ਤੋਂ ਇਸ ਤੋਂ ਵੱਧ ਕੇ ਕੁਛ ਨਹੀਂ ਹੈਗਾ, ਕਿਉਂਕਿ ਸਮਾਂ ਜਿਹੜਾ ਆ ਅੱਜ ਕੱਲ੍ਹ ਹਰੇਕ ਦਾ ਕਾਹਲੀ ਦਾ ਆ, ਪਰ ਕੋਈ ਕਦੋਂ ਕਿਸੇ ਦਾ ਨੁਕਸਾਨ ਹੋ ਜਾਣਾ ਕਿਸੇ ਨੂੰ ਵੀ ਨਹੀਂ ਪਤਾ।
ਇਸ ਤੋਂ ਵੱਧ ਕੇ ਕੁਛ ਨਹੀਂ ਹੈਗਾ। ਆ ਦੇਖੋ
ਤੇ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੂੰਗਾ ਜੀ ਕਿ ਜਿੰਨੇ ਵੀ ਤੁਸੀਂ ਸਾਨੂੰ ਦੇਖ ਸੁਣ ਰਹੇ ਹੋ, ਕਿਰਪਾ ਕਰਕੇ ਬੜੇ ਧਿਆਨ ਦੇ ਨਾਲ ਬੜੇ ਹੌਲੀ ਚੱਲੋ, ਤਾਂ ਕਿ ਜਿਹੜਾ ਸਾਡਾ ਆਪਣਾ ਆਪ ਆ ਤੇ ਜਾਂ ਅਸੀਂ ਕਿਸੇ ਹੋਰ ਦੀ ਵੀ ਜਿਹੜੀ ਜਾਨ ਬਚਾ ਸਕਦੇ।
ਤੇ ਦੇਖੋ ਜੀ,
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਦੱਸੋ।
ਤੁਸੀਂ ਤੁਸੀਂ ਆਪ ਤਾਂ ਕਾਹਲੀ ਦੇ ਵਿੱਚ ਚੱਲ ਕੇ ਚਲੋ, ਮਤਲਬ ਕਿ ਆਪਣਾ ਨੁਕਸਾਨ ਤਾਂ ਹੋਣਾ ਹੀ ਹੋਣਾ, ਤੁਹਾਡੀ ਫੈਮਿਲੀ ਤੁਹਾਡੀ ਵੇਟ ਕਰਦੀ ਹੈ ਨਾ, ਘਰ ਦੇ ਵਿੱਚ ਬੱਚੇ ਤੁਹਾਡੇ ਛੋਟੇ ਛੋਟੇ, ਪਿੱਛੇ ਪਰਿਵਾਰ ਭਾਜੀ ਰੁਲ ਜਾਂਦੇ ਆ।
ਬਿਲਕੁਲ।
ਸਾਰਾ ਕੁਛ ਆ ਨਾ, ਦੋ ਚਾਰ ਮਿੰਟ ਦੀ ਕਾਹਲੀ ਦੇ ਨਾਲ ਪਿਛਲੇ ਪਰਿਵਾਰਾਂ ਦਾ ਨਹੀਂ ਆਪਾਂ ਸੋਚਦੇ ਵੀ ਪਿੱਛੇ ਸਾਡੇ ਪਰ, ਕਿਉਂਕਿ ਬੰਦੇ ਨੂੰ ਪਤਾ ਨਹੀਂ ਹੁੰਦਾ ਮੇਰੇ ਨਾਲ ਕੀ ਹੋਣਾ। ਜਦੋਂ ਭਾਣਾ ਵਰਤ ਜਾਂਦਾ ਫੇਰ ਬੰਦਾ ਪਛਤਾਉਂਦਾ ਕਿ ਫੇਰ ਉਹ ਚੀਜ਼ ਜਿਹੜੀ ਹੱਥ ਨਹੀਂ ਆਉਂਦੀ ਫਿਰ। ਬਿਲਕੁਲ।